ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣੀ ਨੂੰ ਲਗਭਗ 2 ਸਾਲ ਦਾ ਸਮਾਂ ਹੋ ਚੁੱਕਾ ਹੈ। ਗੜ੍ਹਸ਼ੰਕਰ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਬਣੀ ਸੜਕ ਪੰਜਾਬ ਸਰਕਾਰ ਦਾ ਕੋਈ ਵੀ ਧਿਆਨ ਨਹੀਂ ਹੈ। ਇਹ ਕਹਿਣਾ ਹੈ ਨੂਰਪੁਰ ਬੇਦੀ ਅਤੇ ਆਸ-ਪਾਸ ਦੇ ਇਲਾਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਕਾਂਗਰਸ ਸਰਕਾਰ ਦੀ ਬੇਰੁਖੀ ਦੇ ਚੱਲਦਿਆਂ ਜੱਜ ਚੌਂਕ ਵਿਖੇ ਧਰਨਾ ਲਗਾ ਕੇ ਰੋਡ ਜਾਮ ਕੀਤਾ ਹੈ। ਇਸ ਮੌਕੇ ਤੇ ਇਸ ਧਰਨੇ ਵਿੱਚ ਰੂਪਨਗਰ ਤੋਂ ਐਮਐਲਏ ਅਮਰਜੀਤ ਸਿੰਘ ਸੰਦੋਆ ਵੀ ਪੁੱਜੇ। ਉਹਨਾਂ ਸਿੱਧੇ ਸਿੱਧੇ ਸਰਕਾਰ ਨੂੰ ਇਹ ਸੜਕ ਨਾ ਬਣਾਉਣ ਦੇ ਲਈ ਦੋਸ਼ੀ ਮੰਨਿਆ ਹੈ। ਦੂਜੇ ਪਾਸੇ ਸਰਕਾਰ ਵੱਲੋਂ ਇਸ ਦੀ ਰਿਪੇਅਰ ਲਈ ਖਰਚ ਕੀਤੇ ਗਏ 90 ਲੱਖ ਰੁਪਏ ਦੇ ਉੱਪਰ ਵੀ ਸਵਾਲ ਚੁੱਕੇ ਹਨ।
ਕੀ ਮੰਨਣਾ ਜੀ?
ਉਹ ਮੈਂ ਡੀਸੀ ਸਾਹਿਬ ਕੋਲ ਵੀ, ਮੰਤਰੀ ਸਾਹਿਬ ਕੋਲ ਵੀ, ਵਿਧਾਨ ਸਭਾ 'ਚ ਵੀ ਮੁੱਦਾ ਉਠਾਇਆ ਤਾ ਕਿ ਇੱਥੇ 90 ਲੱਖ ਰੁਪਇਆ ਇਸ ਪੈਚ ਵਰਕ ਵਾਸਤੇ ਆਇਆ ਤਾਂ ਵੀ ਉਹ 90 ਲੱਖ ਕੌਣ ਖਾ ਗਿਆ ਹੈ। ਡੀਸੀ ਸਾਹਿਬ ਨੇ ਹੁਣ ਤੱਕ ਇਨਕੁਆਰੀ ਨਹੀਂ ਕਰਾਈ ਹੈ। ਉਹ ਸਪੀਕਰ ਸਾਹਿਬ ਨੂੰ ਵੀ ਦੱਸਿਆ ਮੈਂ, ਮੰਤਰੀ ਸਾਹਿਬ ਨੂੰ ਵੀ ਦੱਸਿਆ ਹੈ ਕਿ ਉਹ 90 ਲੱਖ ਦਾ ਸਾਡਾ ਪਤਾ ਲੱਗਣਾ ਚਾਹੀਦਾ। ਐਕਸੀਅਨ ਸਾਹਿਬ ਨਾਲ ਵੀ ਕਈ ਵਾਰ ਮੀਟਿੰਗ ਹੋ ਚੁੱਕੀ ਹੈ ਕਿ ਜਿਹੜਾ 90 ਲੱਖ ਇੱਥੇ ਪੈਚ ਵਰਕ ਵਾਸਤੇ ਆਇਆ ਉਹ ਪੈਸਾ ਕਿੱਥੇ ਗਿਆ ਹੈ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਦੀ ਜਿਹੜੀ ਮਿਲੀ ਭੁਗਤ ਹੈ ਜੀ ਇਹਦੇ ਵਿੱਚ ਜਿਹੜਾ?
ਉਹ ਸਾਰੇ ਸਰਕਾਰ ਦੇ ਜਿਹੜੇ ਬੰਦੇ ਆ ਨਾਲ, ਸਰਕਾਰ ਦੇ ਅਫਸਰ ਹੈ, ਸਰਕਾਰ ਦਾ ਵਿੱਚ ਬੰਦੇ ਆ, ਸਰਕਾਰ ਗਵਰਨਮੈਂਟ ਚਲਾਉਂਦੇ ਲੋਕ ਹੈ, ਉਹ ਸਾਰੇ ਇਕੱਠੇ ਹੋ ਕੇ ਪੈਸੇ ਖਾ ਗਏ ਆ।
ਵੈਸੇ ਐਮਐਲਏ ਜਿਹੜਾ ਹੁੰਦਾ ਜੀ, ਉਹਦਾ ਕੰਮ ਧਰਨੇ ਲਾਣਾ ਨਹੀਂ ਹੁੰਦਾ ਹੈਗਾ, ਪਰ ਜਿੰਨੀ ਵਾਰ ਤੁਹਾਨੂੰ ਦੇਖਿਆ ਗਿਆ ਧਰਨਿਆਂ ਦੇ ਵਿੱਚ ਦੇਖਿਆ ਗਿਆ, ਤੁਸੀਂ ਵਿਧਾਨ ਸਭਾ ਦੇ ਵਿੱਚ ਕਦੇ ਠੋਕ ਕੇ, ਕਿਉਂਕਿ ਸੰਤ ਅਜੀਤ ਸਿੰਘ ਸੀਗੇ ਤੁਹਾਡੇ ਤੋਂ ਪਹਿਲਾਂ, ਉਹਨਾਂ ਨੇ ਜਿਹੜਾ ਟੋਲ ਨਹੀਂ ਲੱਗਣ ਦਿੱਤਾ, ਉੱਥੇ ਡੈਸਕ ਦੇ ਉੱਪਰ ਖੜ੍ਹ ਕੇ ਰੌਲਾ ਪਾਇਆ। ਤੁਸੀਂ ਕਦੇ ਇਦਾਂ ਦਾ ਕਰਨ ਦੀ ਕੋਸ਼ਿਸ਼ ਨਹੀਂ?
ਅਮਰਜੀਤ ਸਿੰਘ ਵੀ ਵਿਧਾਨ ਸਭਾ ਇੱਕ ਦਿਨ ਚੱਲੀ ਤੀ, ਕਰਤਾਰਪੁਰ ਲਾਂਘੇ ਬਾਰੇ ਬਹਿਸ ਹੋ ਰਹੀ ਤੀ, ਮਤਾ ਆਇਆ ਸੀ ਬਿੱਲ। ਮੈਂ ਉੱਥੇ ਜਾ ਕੇ ਵੀ ਆਪਣੀ ਆਵਾਜ਼ ਬੁਲੰਦ ਕਰੀ ਹੈ ਕਿ ਤੁਸੀਂ ਕਰਤਾਰਪੁਰ ਦੇ ਲਾਂਘੇ ਦੀ ਗੱਲ ਬਾਅਦ ਚ ਕਰ ਲਿਓ, ਜਿਹੜਾ ਸਾਡਾ ਤਖਤ ਆ ਕੇਸਗੜ੍ਹ ਸਾਹਿਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸੜਕ ਕਿਉਂ ਨਹੀਂ ਬਣਾਉਂਦੇ ਹੈਗੇ ਆ? ਤੁਸੀਂ ਨਵੇਂ ਲਾਂਘੇ ਦੀ ਗੱਲ ਕਰੀ ਜਾਂਦੇ, ਜਿਹੜਾ ਪੁਰਾਣਾ ਲਾਂਘਾ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹ ਸੜਕ ਕਿਉਂ ਨਹੀਂ? ਮੈਂ ਵਿਧਾਨ ਸਭਾ 'ਚ ਉਹ ਵੀ ਗੱਲ ਉਠਾਈ ਤੀ। ਇੱਥੇ ਨਹੀਂ, ਮੈਂ ਵਿਧਾਨ ਸਭਾ 'ਚ ਵੀ ਲਾਵਾਂਗਾ ਧਰਨਾ, ਜਿੱਥੇ ਜਦ ਤੱਕ ਮੇਰੀ ਜ਼ਿੰਦਗੀ ਹੈ, ਸਾਹ ਹੈਗਾ, ਮੈਂ ਇਹਨਾਂ ਲੋਕਾਂ ਦੇ ਲਈ ਲੜਾਈ ਲੜਦਾ ਰਵਾਂਗਾ।
ਅੱਜ ਦਾ ਧਰਨਾ ਤੁਸੀਂ ਕਿੰਨੀ ਦੇਰ ਬੈਠੋਗੇ ਕਿ ਉੱਠ ਜਾਓਗੇ ਜਲਦੀ?
ਮੈਂ ਕਈ ਦਿਨ ਜਦ ਤੱਕ ਲੋਕ ਬੈਠੇ ਰਹਿਣਗੇ, ਇੱਕ ਇੱਕ ਦਿਨ ਦੀ ਗੱਲ ਨਹੀਂ ਹੈ, ਜਿੰਨੇ ਦਿਨ ਲੋਕ ਬੈਠਣਗੇ ਉਨੇ ਦਿਨ ਲੋਕਾਂ ਦੇ ਨਾਲ ਬੈਠਾਂਗਾ।
ਦੇਖੋ, ਗੱਲ ਇੱਦਾਂ ਹੈ, ਲੋਕਾਂ ਦਾ ਹੁੰਗਾਰਾ ਬਹੁਤ ਵੱਡਾ ਹੈ ਤੇ ਲੋਕ ਚਾਹੁੰਦੇ ਹਨ, ਦਿਲੋਂ ਦੁਖੀ ਹਨ ਤੇ ਇਹ ਸਮੱਸਿਆ ਨੂੰ ਅਸੀਂ ਵੀ ਐਵੇਂ ਛੱਡਣੀ ਨਹੀਂ ਚਾਹੁੰਦੇ।
ਫਿਰ ਕੀ ਕਰੋਗੇ?
ਅਸੀਂ ਚਾਹਾਂਗੇ ਜਦ ਤੱਕ ਸੜਕ ਇਹ ਪੂਰੀ ਨਹੀਂ ਹੁੰਦੀ, ਅਸੀਂ ਹੁਣੇ ਇਲਾਕਾ ਸੰਘਰਸ਼ ਕਮੇਟੀ ਦੀ ਮੀਟਿੰਗ ਦੇ ਵਿੱਚ ਪੂਰੀ ਆਸ ਹੈ ਅਸੀਂ ਫੈਸਲਾ ਕਰਨ ਜਾ ਰਹੇ ਹਾਂ। ਇਸ ਧਰਨੇ ਨੂੰ ਅਸੀਂ ਕੰਟੀਨਿਊ ਕਰਨ ਦਾ ਪ੍ਰੋਗਰਾਮ ਬਣਾ ਰਹੇ ਹਾਂ। ਅਸੀਂ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਹਰ ਹਾਲਤ ਦੇ ਵਿੱਚ ਸਾਡਾ ਜਿਹੜੀ ਇਹ ਸੜਕ ਹੈ ਬਣਾਈ ਜਾਵੇ, ਹੋਰ ਵੀ ਟੁੱਟੀਆਂ ਜਿਹੜੀਆਂ ਸੜਕਾਂ ਹਨ ਉਹ ਕੰਪਲੀਟ ਕੀਤੀਆਂ ਜਾਣ, ਸੰਪੂਰਨ ਕੀਤੀਆਂ ਜਾਣ, ਉਹਨਾਂ ਦਾ ਪੈਚ ਵਰਕ ਜਾਂ ਜੋ ਵੀ ਇਹਤੇ ਤਾਂ ਪੂਰੀ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਲੁੱਕ ਵਗੈਰਾ ਪੈਣੀ ਚਾਹੀਦੀ ਹੈ।
देखिए, ये धरना जो है लोक संघर्ष कमेटी नूरपुर बेदी की तरफ से लगाया गया है।
10 ਸਾਲਾਂ 'ਚ ਇਸ ਸੜਕ ਦੀ ਹਾਲਤ ਅਸੀਂ ਇਹੀ ਦੇਖੀ ਹੈ ਜੋ ਇਸ ਸੜਕ ਦੀ ਹਾਲਤ ਹੁਣ ਹੈ।
ये जो एक सड़क की हालत आप देख रहे हैं कि तख्त श्री केशगढ़ साहब आनंदपुर साहब से ये जो सड़क है, ये तख्त से तख्त को जोड़ने वाली सड़क है और इसकी हालत जो है बहुत दयनीय और बहुत नारकीय स्थिति में सड़क है।
ਕਦੇ ਅਨੰਦਪੁਰ ਸਾਹਿਬ ਤੋਂ ਫਾਟਕਾਂ ਤੋਂ ਲੈ ਕੇ ਪੁਲ ਦੇ ਪਰਲੇ ਪਾਸੇ ਤੱਕ ਤੇ ਕਦੇ ਝੱਜ ਚੌਕ ਤੋਂ ਲੈ ਕੇ ਕਾਨਪੁਰ ਖੂਹੀ ਤੱਕ ਮਾੜੇ ਮੋਟੇ ਪੈਚ ਚੱਚ ਲਾ ਕੇ, ਕਦੇ ਮਿੱਟੀ ਨਾਲ ਤੇ ਕਦੇ ਲੁੱਕ ਰੋੜੀ ਨਾਲ ਕੁੱਤਾ ਜਿਹਾ ਢਾਲ ਦਿੱਤਾ ਜਾਂਦਾ, ਜਿਹਦੀ 2-4 ਮਹੀਨੇ ਬਾਅਦ ਹਾਲਤ ਫੇਰ ਉਹੀ ਹੋ ਜਾਂਦੀ ਜਿੱਥੇ ਅੱਜ ਹੈ।
कानपुर खुई के आसपास इस सड़क की इतनी ख़राब हालत है, इसमें बहुत बड़े गड्ढे हैं। तो उसी के मुतालिक हम लोगों ने धरने का काल किया है। इलाका संघर्ष कमेटी ने आज इस धरने का काल किया है। इसमें हम लोगों ने यहाँ पे एक इकट्ठ किया है और सरकार से हमारी मांग है इसको बहुत जल्द ठीक किया जाए। इस धरने के अलावा हमने फिर अगला बड़ा संघर्ष करने का हमारा विचार है।
ਮੇਰੇ ਸਾਥੀਆਂ ਨੇ ਵੀ ਪਹਿਲਾਂ ਦੱਸਿਆ, ਦਰਅਸਲ ਇਹ ਸੜਕ ਠੇਕੇਦਾਰਾਂ ਲਈ
इसमें हमारे को आके बहुत लोगों ने सहयोग किया है, मीडिया का भी बहुत हम धन्यवाद करते हैं।
जी, हम इस बात की बहुत सख्त शब्दों में कड़ी निंदा करते हैं, मुखालफत करते हैं। देखिए, ये तख्त श्री केशगढ़ साहब जो है सिखों की बड़ी पवित्र जगह है और इसमें तकरीबन पूरे वर्ल्ड के लोग इसमें आते हैं। होला मोहल्ला का पवित्र दिहाड़ा आने वाला है, तो सरकार से हमारी मांग है कि जो गहरी नींद में सो रहे हैं, कुंभकर्णी नींद से जागें और हमारे जो विधायक भी हैं और केपी सिंह राणा जी जो हैं पंजाब विधानसभा के स्पीकर भी हैं, वो भी इसी हलके के हैं, तो उनसे ये विनती है कि इस चीज़ को बहुत गौर किया जाए और बड़ा धार्मिक आस्था का मसला है होला मोहल्ला, तो उसको बहुत जल्द से जल्द ठीक करके कार्रवाई की जाए, वरना जनता बहुत बड़ा संघर्ष करने के मूड में है।
ਸਰ, ਅੱਜ ਇਹਨਾਂ ਲੋਕਾਂ ਵੱਲੋਂ ਜਾਮ ਲਗਾਇਆ ਗਿਆ ਤੇ ਤੁਹਾਡੇ ਵੱਲੋਂ ਇੱਥੇ ਇਹਨਾਂ ਨੂੰ ਭਰੋਸਾ ਦਿਵਾਇਆ ਗਿਆ। ਕੀ ਜਾਮ ਸੀ, ਕੀ ਮੰਗ ਸੀ ਇਹਨਾਂ ਲੋਕਾਂ ਦੀ?
ਇਹਨਾਂ ਨੇ ਕਿਹਾ ਕਿ ਅਸੀਂ ਗੜ੍ਹਸ਼ੰਕਰ ਵਾਲੀ ਰੋਡ ਬਣਾਉਣ ਵਾਸਤੇ ਇਹਨਾਂ ਨੇ ਬੇਨਤੀ ਕੀਤੀ ਹੈ। ਮੈਂ ਉਹਨਾਂ ਦਾ ਮੰਗ ਪੱਤਰ ਲੈ ਲਿਆ। ਮੈਂ ਐਸਡੀਐਮ ਸਾਹਿਬ ਰਾਹੀਂ ਸਰਕਾਰ ਨੂੰ ਪਹੁੰਚਾਉਂਦਾ।